Fastag ਦੇ ਉੱਤੇ 1000 ਰੁਪਏ ਦਾ ਰਿਚਾਰਜ ਤੁਹਾਨੂੰ ਮੁਫਤ ਮਿਲੇਗਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਇੱਕ ਨਵਾਂ ਆਫਰ ਨਿਕਲ ਕੇ ਆਇਆ ਹੈਗਾ। ਜਿਹੜਾ ਤੁਸੀਂ Fastag ਯੂਜ਼ ਕਰਦੇ ਹੋ, ਉਸ ਦੇ ਉੱਤੇ ਹੁਣ ਤੁਹਾਨੂੰ ਇਨਾਮ ਵੀ ਮਿਲਿਆ ਕਰੂਗਾ, 1000 ਰੁਪਏ ਦਾ Fastag ਜੋ ਕਿ ਤੁਹਾਨੂੰ ਬਿਲਕੁਲ ਫ੍ਰੀ ਮਿਲੇਗਾ। ਇਹ ਪੂਰੀ ਕਹਾਣੀ ਕੀ ਹੈਗੀ ਹੈ, ਕਿਉਂ ਫ੍ਰੀ ਮਿਲ ਰਿਹਾ ਹੈਗਾ, ਇਸ ਪਿੱਛੇ ਦਾ ਕਾਰਨ ਕੀ ਹੈਗਾ ਹੈ, ਆਖਿਰ ਇਹ ਐਲਾਨ ਕਿਉਂ ਕੀਤਾ ਗਿਆ ਹੈਗਾ? ਦੱਸ ਦਈਏ ਕਿ ਰਾਸ਼ਟਰੀ ਹਾਈਵੇ ਅਥਾਰਟੀ ਯਾਨੀ ਕਿ NHAI ਨੇ ਸਵੱਛ ਭਾਰਤ ਅਭਿਆਨ ਨੂੰ ਨਵੀਂ ਦਿਸ਼ਾ ਦੇਣ ਦੇ ਲਈ ਇੱਕ ਵਿਲੱਖਣ ਪਹੁੰਚ ਸ਼ੁਰੂ ਕੀਤੀ ਹੈ। ਹੁਣ ਜੇ ਤੁਸੀਂ ਕਿਸੇ ਟੋਲ ਪਲਾਜ਼ਾ ਦੇ ਉੱਤੇ ਗੰਦਾ ਟਾਇਲਟ ਵੇਖਦੇ ਹੋ ਅਤੇ ਉਸ ਦੀ ਸਹੀ ਜਾਣਕਾਰੀ NHAI ਨੂੰ ਦਿੰਦੇ ਹੋ, ਯਾਨੀ ਕਿ ਰਾਸ਼ਟਰੀ ਹਾਈਵੇ ਅਥਾਰਟੀ ਨੂੰ ਦਿੰਦੇ ਹੋ, ਤਾਂ ਤੁਹਾਨੂੰ ਇਨਾਮ ਦੇ ਵਜੋਂ 1000 ਰੁਪਏ ਦਾ Fastag recharge ਬਿਲਕੁਲ ਮੁਫਤ ਮਿਲੇਗਾ। ਇਹ ਯੋਜਨਾ 31 ਅਕਤੂਬਰ 2025 ਤੱਕ ਦੇਸ਼ ਭਰ ਦੇ ਰਾਸ਼ਟਰੀ ਮਾਰਗਾਂ ਦੇ ਉੱਤੇ ਲਾਗੂ ਰਹੇਗੀ। ਤਾਂ ਯਾਤਰੀ ਰਾਜਮਾਰਗ ਯਾਤਰੀ ਐਪ ਦੇ ਨਵੇਂ ਵਰਜ਼ਨ ਦੇ ਉੱਤੇ ਗੰਦੇ ਟਾਇਲਟ ਦੀ ਜੀਓ ਟੈਗ ਕੀਤੀ ਹੋਈ ਹੈ ਅਤੇ ਟਾਈਮ ਸਟੈਂਪ ਵਾਲੀ ਫੋਟੋ ਅਪਲੋਡ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਤੁਹਾਨੂੰ ਆਪਣਾ ਨਾਮ, ਸਥਾਨ, ਵਾਹਨ ਰਜਿਸਟ੍ਰੇਸ਼ਨ ਨੰਬਰ ਅਤੇ ਮੋਬਾਈਲ ਨੰਬਰ ਦਰਜ ਕਰਨਾ ਹੋਵੇਗਾ ਤੇ NHAI team ਦੇ ਦੁਆਰਾ ਜਾਂਚ ਕਰਨ ਤੋਂ ਬਾਅਦ ਜੇ ਰਿਪੋਰਟ ਸਹੀ ਪਾਈ ਗਈ ਤਾਂ ਸੰਬੰਧਿਤ ਵਾਹਨ ਨੰਬਰ ਦੇ ਉੱਤੇ 1000 ਰੁਪਏ ਦਾ Fastag recharge ਦਿੱਤਾ ਜਾਵੇਗਾ। ਦੱਸ ਦਈਏ ਕਿ ਕੁਝ ਨਿਯਮ ਵੀ ਹੈ ਤੇ ਕੁਝ ਸ਼ਰਤਾਂ ਵੀ ਨੇ। ਹਰ ਵਾਹਨ ਨੰਬਰ ਨੂੰ ਸਿਰਫ ਇੱਕ ਵਾਰੀ ਹੀ ਇਨਾਮ ਮਿਲੇਗਾ। ਇੱਕੋ ਟਾਇਲਟ ਨੂੰ ਇੱਕ ਦਿਨ ਦੇ ਵਿੱਚ ਸਿਰਫ ਇੱਕ ਵਾਰੀ ਹੀ ਇਨਾਮ ਲਈ ਗਿਣਿਆ ਜਾਵੇਗਾ। ਜੇ ਕਈ ਲੋਕ ਇੱਕੋ ਟਾਇਲਟ ਦੀ ਸ਼ਿਕਾਇਤ ਕਰਦੇ ਨੇ ਤਾਂ ਪਹਿਲੀ ਸਹੀ ਰਿਪੋਰਟ ਕਰਨ ਵਾਲੇ ਨੂੰ ਹੀ ਇਨਾਮ ਮਿਲੇਗਾ। ਤੇ NHAI ਦੇ ਮੁਤਾਬਕ ਸਿਰਫ ਐਪ ਤੋਂ ਲਈ ਗਈ ਅਸਲੀ, ਸਪਸ਼ਟ ਅਤੇ ਜੀਓ ਟੈਗ ਕੀਤੀ ਹੋਈ ਤਸਵੀਰਾਂ ਨੂੰ ਹੀ ਮੰਨੀਆਂ ਜਾਣਗੀਆਂ। ਪੁਰਾਣੀਆਂ, ਡੁਪਲੀਕੇਟ ਜਾਂ ਫਿਰ ਐਡਿਟ ਕੀਤੀਆਂ ਤਸਵੀਰਾਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਸਾਰੀਆਂ ਐਂਟਰੀਜ਼ ਦੀ ਜਾਂਚ ਅਤੇ AI ਅਤੇ ਮੈਨੂਅਲ ਤਸਦੀਕ ਦੇ ਨਾਲ ਕੀਤੀ ਜਾਵੇਗੀ ਤਾਂ ਜੋ ਇਨਾਮ ਸਿਰਫ ਅਸਲੀ ਰਿਪੋਰਟ ਕਰਨ ਵਾਲੇ ਹੀ ਬੰਦੇ ਨੂੰ ਮਿਲ ਸਕੇ। ਇਹ ਇਨਾਮ ਯੋਜਨਾ ਸਿਰਫ ਜੋ ਕਿ NHAI ਦੇ ਮਾਲਕੀ ਹੱਕ ਵਾਲੇ ਜਾਂ ਫਿਰ ਪ੍ਰਬੰਧਿਤ ਟਾਇਲਟ ਦੇ ਉੱਤੇ ਲਾਗੂ ਹੋਵੇਗੀ। ਪੈਟਰੋਲ ਪੰਪ, ਢਾਬੇ ਜਾਂ ਫਿਰ ਨਿੱਜੀ ਜਗ੍ਹਾਵਾਂ ਦੇ ਉੱਤੇ ਟਾਇਲਟ ਇਸ ਦਾਇਰੇ ਦੇ ਵਿੱਚ ਨਹੀਂ ਆਉਣਗੇ। ਤਾਂ ਇਹ ਬੇਹੱਦ ਹੀ ਕਹਿ ਸਕਦੇ ਹਾਂ ਵੀ ਵੱਡੀ Update ਜਿਹੜੀ ਕਿ ਕਹਿ ਸਕਦੇ ਹਾਂ ਕਿ NHAI ਨੇ ਇਹ ਵੱਡਾ ਆਫਰ ਕੱਢਿਆ ਹੈਗਾ। ਜਿਹੜੇ ਲੋਕ ਸਵੱਛ ਭਾਰਤ ਅਭਿਆਨ ਨੂੰ ਸਹੀ ਦਿਸ਼ਾ ਦੇਣਾ ਚਾਹੁੰਦੇ ਨੇ, ਉਸ ਦਿਸ਼ਾ ਨੂੰ ਵਧੀਆ ਬਣਾਉਣ ਦੇ ਲਈ ਵਿਲੱਖਣ ਪਹੁੰਚ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਜੇਕਰ ਤੁਸੀਂ ਕਿਸੇ, ਦੱਸਦੇ ਕਿ ਟੋਲ ਪਲਾਜ਼ਾ ਦੇ ਉੱਤੇ ਗੰਦਾ ਟਾਇਲਟ ਦੇਖਦੇ ਹੋ ਤਾਂ ਇਸ ਦੀ ਜੇਕਰ ਸਹੀ ਜਾਣਕਾਰੀ ਤੁਸੀਂ NHAI ਨੂੰ ਦਿੰਦੇ ਹੋ ਤਾਂ ਤੁਹਾਨੂੰ 1000 ਰੁਪਏ ਦਾ Fastag ਦਿੱਤਾ ਜਾਵੇਗਾ।
Fastag ਦੇ ਉੱਤੇ 1000 ਰੁਪਏ ਦਾ ਰਿਚਾਰਜ ਤੁਹਾਨੂੰ ਮੁਫਤ ਮਿਲੇਗਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਇੱਕ ਨਵਾਂ ਆਫਰ ਨਿਕਲ ਕੇ ਆਇਆ ਹੈਗਾ। ਜਿਹੜਾ ਤੁਸੀਂ Fastag ਯੂਜ਼ ਕਰਦੇ ਹੋ, ਉਸ ਦੇ ਉੱਤੇ ਹੁਣ ਤੁਹਾਨੂੰ ਇਨਾਮ ਵੀ ਮਿਲਿਆ ਕਰੂਗਾ, 1000 ਰੁਪਏ ਦਾ Fastag, ਜੋ ਕਿ ਤੁਹਾਨੂੰ ਬਿਲਕੁਲ ਫ੍ਰੀ ਮਿਲੇਗਾ। ਇਹ ਪੂਰੀ ਕਹਾਣੀ ਕੀ ਹੈਗੀ ਹੈ, ਕਿਉਂ ਫ੍ਰੀ ਮਿਲ ਰਿਹਾ ਹੈਗਾ, ਇਸ ਪਿੱਛੇ ਦਾ ਕਾਰਨ ਕੀ ਹੈਗਾ ਹੈ, ਆਖਿਰ ਇਹ ਐਲਾਨ ਕਿਉਂ ਕੀਤਾ ਗਿਆ ਹੈਗਾ? ਦੱਸ ਦਈਏ ਕਿ ਰਾਸ਼ਟਰੀ ਹਾਈਵੇ ਅਥਾਰਟੀ ਯਾਨੀ ਕਿ NHAI ਨੇ ਸਵੱਛ ਭਾਰਤ ਅਭਿਆਨ ਨੂੰ ਨਵੀਂ ਦਿਸ਼ਾ ਦੇਣ ਦੇ ਲਈ ਇੱਕ ਵਿਲੱਖਣ ਪਹੁੰਚ ਸ਼ੁਰੂ ਕੀਤੀ ਹੈ। ਹੁਣ ਜੇ ਤੁਸੀਂ ਕਿਸੇ ਟੋਲ ਪਲਾਜ਼ਾ ਦੇ ਉੱਤੇ ਗੰਦਾ ਟਾਇਲਟ ਵੇਖਦੇ ਹੋ ਅਤੇ ਉਸ ਦੀ ਸਹੀ ਜਾਣਕਾਰੀ NHAI ਨੂੰ ਦਿੰਦੇ ਹੋ, ਯਾਨੀ ਕਿ ਰਾਸ਼ਟਰੀ ਹਾਈਵੇ ਅਥਾਰਟੀ ਨੂੰ ਦਿੰਦੇ ਹੋ, ਤਾਂ ਤੁਹਾਨੂੰ ਇਨਾਮ ਦੇ ਵਜੋਂ 1000 ਰੁਪਏ ਦਾ Fastag recharge ਬਿਲਕੁਲ ਮੁਫਤ ਮਿਲੇਗਾ। ਇਹ ਯੋਜਨਾ 31 ਅਕਤੂਬਰ 2025 ਤੱਕ ਦੇਸ਼ ਭਰ ਦੇ ਰਾਸ਼ਟਰੀ ਮਾਰਗਾਂ ਦੇ ਉੱਤੇ ਲਾਗੂ ਰਹੇਗੀ। ਤਾਂ ਯਾਤਰੀ ਰਾਜਮਾਰਗ ਯਾਤਰੀ ਐਪ ਦੇ ਨਵੇਂ ਵਰਜ਼ਨ ਦੇ ਉੱਤੇ ਗੰਦੇ ਟਾਇਲਟ ਦੀ ਜੀਓ ਟੈਗ ਕੀਤੀ ਹੋਈ ਹੈ ਅਤੇ ਟਾਈਮ ਸਟੈਂਪ ਵਾਲੀ ਫੋਟੋ ਅਪਲੋਡ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਤੁਹਾਨੂੰ ਆਪਣਾ ਨਾਮ, ਸਥਾਨ, ਵਾਹਨ ਰਜਿਸਟ੍ਰੇਸ਼ਨ ਨੰਬਰ ਅਤੇ ਮੋਬਾਈਲ ਨੰਬਰ ਦਰਜ ਕਰਨਾ ਹੋਵੇਗਾ ਤੇ NHAI team ਦੇ ਦੁਆਰਾ ਜਾਂਚ ਕਰਨ ਤੋਂ ਬਾਅਦ ਜੇ ਰਿਪੋਰਟ ਸਹੀ ਪਾਈ ਗਈ ਤਾਂ ਸੰਬੰਧਿਤ ਵਾਹਨ ਨੰਬਰ ਦੇ ਉੱਤੇ 1000 ਰੁਪਏ ਦਾ Fastag recharge ਦਿੱਤਾ ਜਾਵੇਗਾ। ਦੱਸ ਦਈਏ ਕਿ ਕੁਝ ਨਿਯਮ ਵੀ ਹੈ ਤੇ ਕੁਝ ਸ਼ਰਤਾਂ ਵੀ ਨੇ। ਹਰ ਵਾਹਨ ਨੰਬਰ ਨੂੰ ਸਿਰਫ ਇੱਕ ਵਾਰੀ ਹੀ ਇਨਾਮ ਮਿਲੇਗਾ। ਇੱਕੋ ਟਾਇਲਟ ਨੂੰ ਇੱਕ ਦਿਨ ਦੇ ਵਿੱਚ ਸਿਰਫ ਇੱਕ ਵਾਰੀ ਹੀ ਇਨਾਮ ਲਈ ਗਿਣਿਆ ਜਾਵੇਗਾ। ਜੇ ਕਈ ਲੋਕ ਇੱਕੋ ਟਾਇਲਟ ਦੀ ਸ਼ਿਕਾਇਤ ਕਰਦੇ ਨੇ ਤਾਂ ਪਹਿਲੀ ਸਹੀ ਰਿਪੋਰਟ ਕਰਨ ਵਾਲੇ ਨੂੰ ਹੀ ਇਨਾਮ ਮਿਲੇਗਾ। ਤੇ NHAI ਦੇ ਮੁਤਾਬਕ ਸਿਰਫ ਐਪ ਤੋਂ ਲਈ ਗਈ ਅਸਲੀ, ਸਪਸ਼ਟ ਅਤੇ ਜੀਓ ਟੈਗ ਕੀਤੀ ਹੋਈ ਤਸਵੀਰਾਂ ਨੂੰ ਹੀ ਮੰਨੀਆਂ ਜਾਣਗੀਆਂ। ਪੁਰਾਣੀਆਂ, ਡੁਪਲੀਕੇਟ ਜਾਂ ਫਿਰ ਐਡਿਟ ਕੀਤੀਆਂ ਤਸਵੀਰਾਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਸਾਰੀਆਂ ਐਂਟਰੀਜ਼ ਦੀ ਜਾਂਚ ਅਤੇ AI ਅਤੇ ਮੈਨੂਅਲ ਤਸਦੀਕ ਦੇ ਨਾਲ ਕੀਤੀ ਜਾਵੇਗੀ ਤਾਂ ਜੋ ਇਨਾਮ ਸਿਰਫ ਅਸਲੀ ਰਿਪੋਰਟ ਕਰਨ ਵਾਲੇ ਹੀ ਬੰਦੇ ਨੂੰ ਮਿਲ ਸਕੇ। ਇਹ ਇਨਾਮ ਯੋਜਨਾ ਸਿਰਫ ਜੋ ਕਿ NHAI ਦੇ ਮਾਲਕੀ ਹੱਕ ਵਾਲੇ ਜਾਂ ਫਿਰ ਪ੍ਰਬੰਧਿਤ ਟਾਇਲਟ ਦੇ ਉੱਤੇ ਲਾਗੂ ਹੋਵੇਗੀ। ਪੈਟਰੋਲ ਪੰਪ, ਢਾਬੇ ਜਾਂ ਫਿਰ ਨਿੱਜੀ ਜਗ੍ਹਾਵਾਂ ਦੇ ਉੱਤੇ ਟਾਇਲਟ ਇਸ ਦਾਇਰੇ ਦੇ ਵਿੱਚ ਨਹੀਂ ਆਉਣਗੇ। ਤਾਂ ਇਹ ਬੇਹੱਦ ਹੀ ਕਹਿ ਸਕਦੇ ਹਾਂ ਵੀ ਵੱਡੀ Update ਜਿਹੜੀ ਕਿ ਕਹਿ ਸਕਦੇ ਹਾਂ ਕਿ NHAI ਨੇ ਇਹ ਵੱਡਾ ਆਫਰ ਕੱਢਿਆ ਹੈਗਾ। ਜਿਹੜੇ ਲੋਕ ਸਵੱਛ ਭਾਰਤ ਅਭਿਆਨ ਨੂੰ ਸਹੀ ਦਿਸ਼ਾ ਦੇਣਾ ਚਾਹੁੰਦੇ ਨੇ, ਉਸ ਦਿਸ਼ਾ ਨੂੰ ਵਧੀਆ ਬਣਾਉਣ ਦੇ ਲਈ ਵਿਲੱਖਣ ਪਹੁੰਚ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਜੇਕਰ ਤੁਸੀਂ ਕਿਸੇ, ਦੱਸ ਦਈਏ ਕਿ ਟੋਲ ਪਲਾਜ਼ਾ ਦੇ ਉੱਤੇ ਗੰਦਾ ਟਾਇਲਟ ਦੇਖਦੇ ਹੋ ਤਾਂ ਇਸ ਦੀ ਜੇਕਰ ਸਹੀ ਜਾਣਕਾਰੀ ਤੁਸੀਂ NHAI ਨੂੰ ਦਿੰਦੇ ਹੋ ਤਾਂ ਤੁਹਾਨੂੰ 1000 ਰੁਪਏ ਦਾ Fastag ਦਿੱਤਾ ਜਾਵੇਗਾ।